ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੋਹਨ ਸਿੰਘ ਜੀ ਰਾਗੀ। ਭਾਈ ਮੋਹਨ ਸਿੰਘ ਜੀ ਦੇ ਪਿਤਾ ਪੰਜਾਬ ਤੋਂ ਉੱਠ ਕੇ ਸਿੰਧ ਵਿੱਚ ਜਾ ਵਸੇ ਅਤੇ ਉਹ ਉੱਥੇ ਆਪਣਾ ਕਾਰੋਬਾਰ ਕਰਦੇ ਰਹੇ। ਉਹ ਦੋ ਭਰਾ ਸਨ ਅਤੇ ਕਰਾਚੀ ਦੇ ਨੇੜੇ ਮਲੀਰ ਵਿਖੇ ਰਹਿੰਦੇ ਸਨ। ਉਹਨਾਂ ਦੇ ਪਿਤਾ ਜੀ ਗੁਜ਼ਰੇ ਅਤੇ ਛੋਟੇ-ਛੋਟੇ ਇਹ ਦੋ ਭਰਾ ਰਹਿ ਗਏ। ਉਹਨਾਂ ਦੇ ਮਾਤਾ ਜੀ ਉਦਾਸ ਰਹਿਣ ਲੱਗ ਪਏ। ਉਹਨਾਂ ਨੇ ਗੁਰਦੁਆਰੇ ਜਾਣਾ ਸ਼ੁਰੂ ਕੀਤਾ ਅਤੇ ਹੱਥੀਂ ਸੇਵਾ ਕਰਨੀ ਆਰੰਭ ਕੀਤੀ। ਉਹ ਆਪਣੇ ਵੱਡੇ ਪੁੱਤਰ ਭਾਈ ਮੋਹਨ ਸਿੰਘ ਨੂੰ ਵੀ ਨਾਲ ਲੈ ਜਾਂਦੇ। ਉਹਨਾਂ ਨੂੰ ਬਚਪਨ ਤੋਂ ਪੰਜਾਬੀ ਪੜ੍ਹਾਈ ਗਈ। ਉਹ ਬਾਬਾ ਜੀ ਦੀ ਚਰਨੀ ਵੀ ਛੇਤੀ ਹੀ ਲੱਗ ਗਏ। ਉਹਨਾਂ ਨੂੰ ਰਾਗ ਦਾ ਸ਼ੌਂਕ ਹੋਇਆ। ਉਹਨਾਂ ਨੇ ਕੁਝ ਸ਼ਬਦ ਸਿੱਖੇ, ਪਰ ਜ਼ਿਆਦਾਤਰ ਉਹ ਤਰਾਨੇ ਆਦਿ ਹੀ ਗਾਉਂਦੇ ਸਨ। ਸ਼ੌਂਕ ਵੱਧਦਾ ਗਿਆ ਅਤੇ ਸ਼ਬਦ ਕੀਰਤਨ ਵੀ ਸਿੱਖ ਲਿਆ। ਸਮਾਂ ਬੀਤਦਾ ਗਿਆ ਅਤੇ ਦੇਸ਼ ਦੀ ਵੰਡ ਦਾ ਸਮਾਂ ਆ ਗਿਆ। ਸਾਰੇ ਪਾਸੇ ਗੜਬੜ ਸੀ। ਮਲੀਰ ਵਿਖੇ ਸਿੱਖ ਮਿਲਟਰੀ ਦੇ ਅਫਸਰ ਬਹੁਤ ਸਨ, ਜੋ ਗੁਰਦੁਆਰੇ ਆਉਂਦੇ ਅਤੇ ਸ਼ਬਦ ਕੀਰਤਨ ਸੁਣਦੇ ਰਹਿੰਦੇ ਸਨ ਅਤੇ ਭਾਈ ਸਾਹਿਬ ਦੇ ਮਿੱਤਰ ਬਣ ਜਾਂਦੇ ਸਨ। ਮੁਸਲਮਾਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ। ਜਦੋਂ ਮਲੀਰ ਵਿਖੇ ਹਮਲਾ ਹੋਇਆ ਤਾਂ ਭਾਈ ਸਾਹਿਬ ਕੇਵਲ ਇੱਕੋ ਹਾਰਮੋਨੀਅਮ ਲੈ ਕੇ ਨੱਸ ਤੁਰੇ ਅਤੇ ਬਚਦੇ ਬਚਾਉਂਦੇ ਕਰਾਚੀ ਦੇ ਨੇੜੇ ਇੱਕ ਪਿੰਡ ਵਿੱਚ ਪੁੱਜ ਗਏ। ਉਦੋਂ ਕਰਾਚੀ ਵਿੱਚ ਕੋਈ ਹਿੰਦੂ ਸਿੱਖ ਦਾਖਲ ਨਹੀਂ ਹੋ ਸਕਦਾ ਸੀ। ਪਿੱਛੋਂ ਸਿੱਖ ਅਫਸਰਾਂ ਨੇ ਭਾਈ ਸਾਹਿਬ ਦੀ ਮਾਤਾ ਅਤੇ ਛੋਟੇ ਭਰਾ ਨੂੰ ਕਰਾਚੀ ਪਹੁੰਚਾ ਦਿੱਤਾ। ਭਾਈ ਸਾਹਿਬ ਉੱਥੇ ਰਾਗਾਂ ਵਿੱਚ ਕੀਰਤਨ ਕਰਦੇ ਸਮਾਂ ਬਿਤਾਉਂਦੇ ਗਏ। ਉੱਥੇ ਇੱਕ ਮੁਸਲਮਾਨ ਥਾਣੇਦਾਰ ਸੀ, ਉਸ ਨੂੰ ਗਾਉਣ ਦਾ ਬਹੁਤ ਸ਼ੌਂਕ ਸੀ। ਥਾਣੇਦਾਰ ਨੇ ਭਾਈ ਸਾਹਿਬ ਨੂੰ ਬੁਲਾਇਆ ਅਤੇ ਉਹਨਾਂ ਤੋਂ ਤਰਾਨੇ ਸੁਣੇ। ਉਹ ਬੜਾ ਖੁਸ਼ ਹੋਇਆ ਅਤੇ ਰੋਜ਼ ਉਹਨਾਂ ਨੂੰ ਬੁਲਾਇਆ ਕਰੇ। ਇੱਕ ਦਿਨ ਥਾਣੇਦਾਰ ਨੇ ਕਿਹਾ ਕਿ ਭਾਈ ਸਾਹਿਬ, ਮੈਂ ਤੁਹਾਡੀ ਕੀ ਸੇਵਾ ਕਰਾਂ? ਉੱਤਰ ਵਿੱਚ ਉਹਨਾਂ ਨੇ ਕਰਾਚੀ ਪਹੁੰਚਾ ਦੇਣ ਦੀ ਮੰਗ ਕੀਤੀ, ਜਿੱਥੇ ਉਹਨਾਂ ਨੂੰ ਆਸ ਸੀ ਕਿ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਮਿਲ ਪੈਣਗੇ। ਭਾਵੇਂ ਇਹ ਕੰਮ ਮੁਸ਼ਕਲ ਸੀ, ਪਰ ਥਾਣੇਦਾਰ ਨੇ ਪ੍ਰਬੰਧ ਕਰਕੇ ਮਿਲਟਰੀ ਦੇ ਨਾਲ ਉਹਨਾਂ ਨੂੰ ਕਰਾਚੀ ਪਹੁੰਚਾ ਦਿੱਤਾ। ਉੱਥੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਮਾਤਾ ਜੀ ਬੰਬਈ ਪੁੱਜ ਗਏ ਹਨ। ਉਹ ਵੀ ਬੰਬਈ ਪੁੱਜ ਗਏ ਅਤੇ ਪਰਿਵਾਰ ਮੁੜ ਇਕੱਠਾ ਹੋ ਗਿਆ। ਬੰਬਈ ਪੁੱਜ ਕੇ ਸਰਦਾਰ ਤਰਲੋਚਨ ਸਿੰਘ ਵਕੀਲ ਉਹਨਾਂ ਦੇ ਮਿੱਤਰ ਬਣ ਗਏ ਅਤੇ ਉਹਨਾਂ ਦੇ ਬੱਚਿਆਂ ਨੂੰ ਸ਼ਬਦ ਕੀਰਤਨ ਸਿਖਾਉਣਾ ਸ਼ੁਰੂ ਕਰ ਦਿੱਤਾ। ਬੱਚੇ ਸੋਹਣਾ ਕੀਰਤਨ ਕਰਨ ਲੱਗ ਪਏ। ਉੱਥੇ ਹੀ ਸਰਦਾਰ ਗੁਰਬਖਸ਼ ਸਿੰਘ ਸਨ, ਜੋ ਸਰਦਾਰ ਤਰਲੋਚਨ ਸਿੰਘ ਦੇ ਮਿੱਤਰ ਸਨ ਅਤੇ ਉਹਨਾਂ ਨੇ ਭਾਈ ਮੋਹਨ ਸਿੰਘ ਦਾ ਕੀਰਤਨ ਸੁਣਿਆ। ਉਹਨਾਂ ਦਿਨਾਂ ਵਿੱਚ ਭਾਈ ਸਾਹਿਬ ਬੰਬਈ ਗਏ ਹੋਏ ਸਨ ਅਤੇ ਉਹ ਊਸ਼ਾ ਕਿਰਨ ਠਹਿਰੇ ਹੋਏ ਸਨ। ਉਹ ਰੋਜ਼ ਊਸ਼ਾ ਕਿਰਨ ਜਾਂਦੇ ਸਨ। ਇੱਕ ਦਿਨ ਭਾਈ ਸਾਹਿਬ ਨੂੰ ਆਪਣੇ ਗ੍ਰਹਿ ਵਿਖੇ ਚਰਨ ਪਾਉਣ ਦੀ ਬੇਨਤੀ ਕੀਤੀ ਅਤੇ ਭਾਈ ਸਾਹਿਬ ਮੰਨ ਗਏ। ਸਰਦਾਰ ਗੁਰਬਖਸ਼ ਸਿੰਘ ਨੇ ਟੈਲੀਫੋਨ ਤੇ ਸਰਦਾਰ ਤਰਲੋਚਨ ਸਿੰਘ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਮੋਹਨ ਸਿੰਘ ਨੂੰ ਨਾਲ ਲੈ ਕੇ ਉਹਨਾਂ ਦੇ ਗ੍ਰਹਿ ਵਿਖੇ ਆਉਣ।
ਉਹ ਸਰਦਾਰ ਗੁਰਬਖਸ਼ ਸਿੰਘ ਦੇ ਘਰ ਪੁੱਜੇ, ਜਿੱਥੇ ਕਿ ਭਾਈ ਸਾਹਿਬ ਪਹਿਲਾਂ ਹੀ ਪੁੱਜੇ ਹੋਏ ਸਨ ਅਤੇ ਚਾਹ ਛਕ ਰਹੇ ਸਨ। ਚਾਹ ਤੋਂ ਉਪਰੰਤ ਦੂਜੇ ਕਮਰੇ ਵਿੱਚ ਸਾਰੇ ਪੁੱਜੇ ਅਤੇ ਸਰਦਾਰ ਤਿਰਲੋਚਨ ਸਿੰਘ ਦੇ ਬੱਚਿਆਂ ਨੇ ਦੋ ਸ਼ਬਦ ਪੜ੍ਹੇ। ਭਾਈ ਸਾਹਿਬ ਬੱਚਿਆਂ ਦੇ ਸ਼ਬਦ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਭਾਈ ਮੋਹਨ ਸਿੰਘ ਨੂੰ ਭਾਈ ਸਾਹਿਬ ਨਾਲ ਮਿਲਾਇਆ ਗਿਆ ਅਤੇ ਕਿਹਾ ਕਿ ਇਹ ਬੱਚਿਆਂ ਦੇ ਉਸਤਾਦ ਹਨ। ਘਰ ਵਾਲਿਆਂ ਨੇ ਭਾਈ ਸਾਹਿਬ ਨੂੰ ਵੀ ਇੱਕ ਸ਼ਬਦ ਪੜ੍ਹਨ ਲਈ ਬੇਨਤੀ ਕੀਤੀ। ਭਾਈ ਸਾਹਿਬ ਨੇ ਹਾਂ ਹਾਂ ਪ੍ਰਭ ਰਾਖ ਲਓ ਸ਼ਬਦ ਪੜ੍ਹਿਆ। ਭਾਈ ਸਾਹਿਬ ਨੇ ਸਰਦਾਰ ਗੁਰਬਖਸ਼ ਸਿੰਘ ਨੂੰ ਕਿਹਾ ਕਿ ਸ਼ਾਮ ਨੂੰ ਇਹਨਾਂ ਨੂੰ ਸਤਸੰਗ ਵਿੱਚ ਲੈ ਕੇ ਆਵੇ। ਉੱਥੇ ਸਤਸੰਗ ਵਿੱਚ ਭਾਈ ਸਾਹਿਬ ਨੇ ਭਾਈ ਮੋਹਨ ਸਿੰਘ ਨੂੰ ਕਿਹਾ ਕਿ ਜੋ ਸ਼ਬਦ ਉਹਨਾਂ ਨੇ ਅੱਗੇ ਪੜ੍ਹਿਆ ਸੀ ਉਹ ਪਹਾੜੀ ਰਾਗ ਵਿੱਚ ਸੀ, ਹੁਣ ਮਾਲਕੌਂਸ ਰਾਗ ਵਿੱਚ ਸ਼ਬਦ ਪੜ੍ਹੋ। ਭਾਈ ਸਾਹਿਬ ਨੇ ਭੈ ਨਾਸਨ ਦੁਰਮਤ ਹਰਨ ਸ਼ਬਦ ਪੜ੍ਹਿਆ। ਅਗਲੇ ਦਿਨ ਸਵੇਰੇ ਸਰਦਾਰ ਗੁਰਬਖਸ਼ ਸਿੰਘ ਜੀ ਨਾਲ ਉਹ ਫਿਰ ਭਾਈ ਸਾਹਿਬ ਪਾਸ ਪੁੱਜੇ। ਭਾਈ ਸਾਹਿਬ ਨੇ ਫਰਮਾਇਆ ਕਿ ਕੱਲ੍ਹ ਮਾਲਕੌਂਸ ਗਾਇਆ ਸੀ, ਪਰ ਮਾਲਕੌਂਸ ਦੀ ਤਾਸੀਰ ਨਹੀਂ ਪੈਦਾ ਹੋਈ। ਮਾਲਕੌਂਸ ਲਰਜ਼ਾ ਪੈਦਾ ਕਰ ਦਿੰਦਾ ਹੈ। ਭਾਈ ਸਾਹਿਬ ਨੇ ਉਹਨਾਂ ਨੂੰ ਇੱਕ ਕਵਿਤਾ ਨੀ ਮੈਂ ਚਰਨ ਪਰਸਬੋ ਰਾਨੀ ਦਿੱਤੀ ਅਤੇ ਦੱਸਿਆ ਕਿ ਇਹ ਮਾਲਕੌਂਸ ਵਿੱਚ ਹੈ, ਇਸ ਨੂੰ ਗਾਵੋ ਅਤੇ ਦੇਖੋ ਲਰਜ਼ਾ ਪੈਦਾ ਹੋਵੇਗਾ। ਭਾਈ ਸਾਹਿਬ ਨੇ ਇਹ ਗਾਵੀ ਅਤੇ ਇੱਕ ਸਵਾਦ ਜਿਹਾ ਛਾ ਗਿਆ। ਭਾਈ ਮੋਹਨ ਸਿੰਘ ਨੂੰ ਪਤਾ ਚੱਲਿਆ ਕਿ ਇਹ ਮਹਾਂਪੁਰਸ਼ ਰਾਗਾਂ ਦੇ ਬੜੇ ਮਾਹਿਰ ਹਨ। ਭਾਈ ਮੋਹਨ ਸਿੰਘ ਭਾਈ ਸਾਹਿਬ ਦੇ ਰੋਜ਼ ਦਰਸ਼ਨ ਕਰਨ ਲੱਗ ਪਏ। ਭਾਈ ਸਾਹਿਬ ਨੇ ਉਹਨਾਂ ਤੋਂ ਸ਼ਬਦ ਸੁਣਨੇ ਅਤੇ ਅਸੀਸਾਂ ਦੇਣੀਆਂ, ਮਿਹਰ ਭਰੀ ਛੋਹ ਬਖਸ਼ੀ ਅਤੇ ਉਹਨਾਂ ਦਾ ਜੀਵਨ ਪਲਟ ਦਿੱਤਾ। ਭਾਈ ਸਾਹਿਬ ਹਰ ਸਾਲ ਬੰਬਈ ਜਾਂਦੇ ਅਤੇ ਉਹਨਾਂ ਨੂੰ ਕੀਰਤਨ ਲਈ ਬੁਲਾਉਂਦੇ। ਉਹਨਾਂ ਦੀ ਮਾਇਕ ਦਸ਼ਾ ਅੱਗੇ ਸਹਿਜ ਸੁਭਾਅ ਹੀ ਸੀ, ਪਰ ਹੁਣ ਭਾਈ ਸਾਹਿਬ ਦੇ ਸਦਕਾ ਮਾਇਆ ਉਹਨਾਂ ਦੇ ਪਿੱਛੇ-ਪਿੱਛੇ ਦੌੜਨ ਲੱਗੀ। ਜੀਵਨ ਗੁਜ਼ਾਰਾ ਸੁਖਾਲਾ ਹੋ ਗਿਆ ਅਤੇ ਨਾਮ ਬਾਣੀ ਤੇ ਸਿਮਰਨ ਦੀ ਦਾਤ ਪ੍ਰਾਪਤ ਹੋ ਗਈ। ਭਾਈ ਸੁੱਧ ਸਿੰਘ ਜੀ। ਭਾਈ ਸੁੱਧ ਸਿੰਘ ਯਤੀਮਖਾਨਾ ਕਰਜਾਖ ਵਿੱਚ ਪੜ੍ਹਦੇ ਸਨ। ਆਸ਼ਰਮ ਨੂੰ ਕੁਝ ਰੁਪਏ ਦੀ ਟੋਟ ਹੋ ਗਈ। ਭਾਈ ਸੁੱਧ ਸਿੰਘ ਤੇ ਭਾਈ ਲਾਲ ਸਿੰਘ ਉਗਰਾਹੀ ਲਈ ਚੀਨ ਗਏ। ਚੀਨ ਵਿੱਚ ਜਾ ਕੇ ਕੀਰਤਨ ਕਰਦੇ ਅਤੇ ਆਸ਼ਰਮ ਲਈ ਰਕਮ ਇਕੱਠੀ ਕਰਕੇ ਹਰ ਮਹੀਨੇ ਭੇਜਦੇ। ਜਦੋਂ ਵਾਪਸ ਆਏ ਤਾਂ ਭਾਈ ਲਾਲ ਸਿੰਘ ਕਰਜਾਖ ਚਲੇ ਗਏ ਅਤੇ ਭਾਈ ਸੁੱਧ ਸਿੰਘ ਅੰਮ੍ਰਿਤਸਰ ਦਰਸ਼ਨਾਂ ਲਈ ਉੱਤਰ ਪਏ ਅਤੇ ਉਹ ਸੋਹਣ ਸਿੰਘ ਰਾਹੀ, ਜੋ ਅੰਮ੍ਰਿਤਸਰ ਯਤੀਮਖਾਨੇ ਦੇ ਸੁਪਰਡੈਂਟ ਸਨ, ਪਾਸ ਠਹਿਰ ਗਏ। ਭਾਈ ਸੁੱਧ ਸਿੰਘ ਨੇ ਰਾਹੀ ਸਾਹਿਬ ਨੂੰ ਪੁੱਛਿਆ ਕਿ ਮੈਂ ਰਾਣਾ ਸੂਰਤ ਸਿੰਘ ਦੇ ਟਰੈਕਟ ਚੀਨ ਲੈ ਗਿਆ ਸੀ, ਉੱਥੇ ਪੜ੍ਹਦਾ ਰਿਹਾ ਹਾਂ ਅਤੇ ਰੋਂਦਾ ਰਿਹਾ ਹਾਂ ਅਤੇ ਹੋਰ ਜੋ ਕੁਝ ਵੀ ਪੜ੍ਹਦਾ ਸੀ ਉਹ ਰੋਂਦਾ ਸੀ। ਇਹ ਟਰੈਕਟ ਕਿਸ ਨੇ ਲਿਖੇ ਹਨ? ਜਵਾਬ ਵਿੱਚ ਰਾਹੀ ਸਾਹਿਬ ਦੇ ਹੱਥ ਜੁੜ ਗਏ, ਨੇਤਰ ਭਰ ਆਏ, ਪਰ ਕੋਈ ਉੱਤਰ ਨਾ ਦਿੱਤਾ। ਦੂਜੇ ਦਿਨ ਫਿਰ ਭਾਈ ਸਾਹਿਬ ਨੇ ਰਾਹੀ ਸਾਹਿਬ ਨੂੰ ਸਵਾਲ ਕੀਤਾ। ਰਾਹੀ ਸਾਹਿਬ ਨੇ ਫਿਰ ਹੱਥ ਜੁੜ ਗਏ ਅਤੇ ਬੁੱਲ੍ਹ ਫਰਕਣ ਲੱਗ ਪਏ। ਭਾਈ ਸਾਹਿਬ ਹੈਰਾਨ ਹੋਏ ਕਿ ਇਹ ਉੱਤਰ ਨਹੀਂ ਦਿੰਦਾ, ਕੀ ਗੱਲ ਹੈ?
ਤੀਜੇ ਦਿਨ ਫਿਰ ਉਹਨਾਂ ਨੇ ਖਿੱਝ ਕੇ ਆਖਿਆ ਕਿ ਰਾਹੀ ਸਾਹਿਬ ਜੀ, ਤੁਸੀਂ ਕੀ ਕਰਦੇ ਹੋ? ਮੇਰੀ ਗੱਲ ਦਾ ਉੱਤਰ ਕਿਉਂ ਨਹੀਂ ਦਿੰਦੇ? ਜੇ ਨਹੀਂ ਦੱਸਣਾ ਤਾਂ ਸਾਫ਼ ਇਨਕਾਰ ਕਰ ਦੇਵੋ। ਰਾਹੀ ਸਾਹਿਬ ਨੇ ਉੱਤਰ ਦਿੱਤਾ ਕਿ ਪਤੀਬ੍ਰਤਾ ਇਸਤਰੀ ਪਤੀ ਦਾ ਨਾਮ ਸਾਰਾ ਦਿਨ ਸਿਮਰਦੀ ਹੈ, ਪਰ ਜੇ ਕੋਈ ਨਾਮ ਪੁੱਛੇ ਤਾਂ ਨਾਮ ਨਹੀਂ ਲੈਂਦੀ। ਨਾਮ ਤੇ ਦੱਸਣਾ ਨਹੀਂ, ਜੇਕਰ ਦਰਸ਼ਨ ਕਰਨਾ ਚਾਹੋ ਤਾਂ ਅੱਜ ਹੀ ਕਰਾ ਦੇਵਾਂਗਾ। ਭਾਈ ਸਾਹਿਬ ਦਾ ਹੁਕਮ ਸੀ ਕਿ ਕਿਸੇ ਨੂੰ ਮੇਰਾ ਨਾਮ ਪਤਾ ਨਹੀਂ ਦੱਸਣਾ। 11 ਵਜੇ ਦੇ ਕਰੀਬ ਭਾਈ ਸਾਹਿਬ ਸਾਈਕਲ ਤੇ ਸਵਾਰ ਹੋ ਯਤੀਮਖਾਨੇ ਆਏ। ਜਿਸ ਸਤਿਕਾਰ ਨਾਲ ਰਾਹੀ ਜੀ ਭਾਈ ਸਾਹਿਬ ਨੂੰ ਮਿਲੇ, ਭਾਈ ਸੁੱਧ ਸਿੰਘ ਸਮਝ ਗਏ ਕਿ ਇਹ ਹੀ ਭਾਈ ਸਾਹਿਬ ਹੋਣਗੇ। ਲਗਭਗ ਅੱਧਾ ਘੰਟਾ ਭਾਈ ਸਾਹਿਬ ਰਾਹੀ ਸਾਹਿਬ ਨਾਲ ਯਤੀਮਖਾਨੇ ਬਾਰੇ ਵਿਚਾਰ ਕਰਦੇ ਰਹੇ। ਫਿਰ ਭਾਈ ਸਾਹਿਬ ਨੇ ਭਾਈ ਸੁੱਧ ਸਿੰਘ ਨੂੰ ਸੰਬੋਧਨ ਕਰਕੇ ਕਿਹਾ ਕਿ ਭਾਈ ਸੁੱਧ ਸਿੰਘ ਜੀ, ਚੀਨ ਨੂੰ ਤਾਰ ਆਏ ਹੋ ਜਾਂ ਬੋਹੜ ਆਏ ਹੋ? ਉੱਤਰ ਵਿੱਚ ਭਾਈ ਸੁੱਧ ਸਿੰਘ ਨੇ ਕਿਹਾ ਕਿ ਮੈਂ ਤਾਰਨ ਜਾਂ ਬੋੜਨ ਵਾਲਾ ਕੌਣ ਹੁੰਦਾ ਹਾਂ? ਉਗਰਾਹੀ ਕਰਨ ਗਿਆ ਸੀ, ਸੋ ਉਗਰਾਹੀ ਕਰਕੇ ਵਾਪਸ ਆ ਗਿਆ ਹਾਂ। ਭਾਈ ਸਾਹਿਬ ਨੇ ਭਾਈ ਸੁੱਧ ਸਿੰਘ ਵੱਲ ਵੇਖਿਆ ਅਤੇ ਕਿਹਾ ਕਿ ਆਪ ਬਿਮਾਰ ਨਜ਼ਰ ਆਉਂਦੇ ਹੋ। ਉੱਤਰ ਵਿੱਚ ਭਾਈ ਸੁੱਧ ਸਿੰਘ ਨੇ ਕਿਹਾ ਕਿ ਸਖਤ ਜ਼ੁਕਾਮ ਲੱਗਾ ਹੋਇਆ ਹੈ ਅਤੇ ਨਾਲ ਬੁਖਾਰ ਵੀ ਹੈ। ਭਾਈ ਸਾਹਿਬ ਨੇ ਕਿਹਾ ਕਿ ਸ਼ਾਹਪੁਰੀਏ ਤਾਂ ਬਿਮਾਰ ਨਹੀਂ ਹੁੰਦੇ। ਉੱਤਰ ਵਿੱਚ ਭਾਈ ਸੁੱਧ ਸਿੰਘ ਨੇ ਕਿਹਾ ਕਿ ਦੁੱਖ ਸੁੱਖ ਸਰੀਰਾਂ ਦੇ ਭੋਗ ਹਨ, ਸ਼ਾਹਪੁਰੀਏ ਕਿਸ ਤਰ੍ਹਾਂ ਉਸ ਥੀਂ ਬਚ ਸਕਦੇ ਹਨ? ਭਾਈ ਸਾਹਿਬ ਬੋਲੇ ਕਿ ਸ਼ਾਹਪੁਰੀਏ 100 ਵਿੱਚੋਂ 90 ਆਦਮੀ ਸੁਖਮਨੀ ਸਾਹਿਬ ਪੜ੍ਹਦੇ ਹਨ, ਜੋ ਸੁਖਮਨੀ ਪੜ੍ਹੇ ਉਹਨੂੰ ਕਾਹਦਾ ਰੋਗ? ਭਾਈ ਸੁੱਧ ਸਿੰਘ ਨੇ ਉੱਤਰ ਵਿੱਚ ਆਖਿਆ ਕਿ ਸੁਖਮਨੀ ਆਤਮਕ ਰੋਗ ਕੱਟਦੀ ਹੈ, ਸਰੀਰ ਦੇ ਰੋਗ ਦਾ ਇਸ ਨਾਲ ਕੀ ਸੰਬੰਧ? ਸਰੀਰ ਦੇ ਰੋਗ ਤਾਂ ਸਭ ਕਰਮਾਂ ਅਨੁਸਾਰ ਭੋਗਣੇ ਹਨ। ਭਾਈ ਸਾਹਿਬ ਨੇ ਕਿਹਾ ਕਿ ਤੁਸੀਂ ਸੁਖਮਨੀ ਨਹੀਂ ਪੜ੍ਹਦੇ, ਪੜ੍ਹੋ ਭਲਾ ਪਹਿਲੀ ਅਸ਼ਟਪਦੀ। ਭਾਈ ਸੁੱਧ ਸਿੰਘ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ ਪੜ੍ਹਿਆ ਤਾਂ ਭਾਈ ਸਾਹਿਬ ਨੇ ਕਿਹਾ, ਬੋਲੋ ਭਾਈ ਸਾਹਿਬ, ਇੱਥੇ ਗੁਰੂ ਜੀ ਤਨ ਮੇ ਆਖਦੇ ਹਨ ਜਾਂ ਮਨ ਮੇ ਆਖਦੇ ਹਨ? ਭਾਈ ਸੁੱਧ ਸਿੰਘ ਕੰਬਣ ਲੱਗੇ ਅਤੇ ਵਿਚਾਰਿਆ ਕਿ ਵਾਕਈ ਉਹ ਸੁਖਮਨੀ ਨਹੀਂ ਪੜ੍ਹਦੇ। ਭਾਈ ਸਾਹਿਬ ਨੇ ਇਸੀ ਪਰ ਬਚਨ ਸ਼ੁਰੂ ਕਰ ਦਿੱਤੇ। ਅੱਧਾ ਪੌਣਾ ਘੰਟਾ ਮਿਹਰਾਂ ਦਾ ਮੀਂਹ ਵਰਸਾਉਂਦੇ ਰਹੇ। ਭਾਈ ਸੁੱਧ ਸਿੰਘ ਰੋ ਰਹੇ ਸਨ ਅਤੇ ਭਾਈ ਸਾਹਿਬ ਦੇ ਚਰਨਾਂ ਤੇ ਢਹਿ ਪਏ। ਭਾਈ ਸਾਹਿਬ ਨੇ ਪਿਆਰ ਕੀਤਾ, ਥਾਪੜਾ ਦਿੱਤਾ ਅਤੇ ਚਰਨ ਛੂਹ ਬਖਸ਼ੀ। ਜੀਵਨ ਪਲਟ ਗਿਆ ਅਤੇ ਨਾਮ ਦੀ ਪ੍ਰਾਪਤੀ ਹੋ ਗਈ। ਬੀਬੀ ਕੁੰਦਨ ਜੀ ਤੇ ਸਰਦਾਰ ਮਧੂਸੂਦਨ ਸਿੰਘ ਜੀ। ਬੀਬੀ ਕੁੰਦਨ ਜੀ ਨੂੰ ਛੋਟੀ ਉਮਰ ਵਿੱਚ ਹੀ ਨਾਮ ਬਾਣੀ ਦੀ ਸੋਝੀ ਸੀ। ਭਾਈ ਧਿਆਨ ਸਿੰਘ ਜੀ, ਜੋ ਡੇਰੇ ਖਾਲਸਾ ਜ਼ਿਲ੍ਹਾ ਰਾਵਲਪਿੰਡੀ ਦੇ ਚੰਗੇ ਭਜਨੀਕ ਸੱਜਣ ਹੋਏ ਸਨ, ਉਹਨਾਂ ਦੇ ਸਤਸੰਗ ਵਿੱਚ ਜਾਇਆ ਕਰਦੀ ਸੀ। ਜਦੋਂ ਭਾਈ ਸਾਹਿਬ ਵੀਰ ਜੀ ਐਬਟਾਬਾਦ ਗਏ ਤਾਂ ਇਹ ਬੀਬੀ ਉਹਨਾਂ ਦੀ ਚਰਨ ਛੋਹ ਲੈ ਕੇ ਨਾਮ ਵਿੱਚ ਜਿਉ ਪਈ। ਉਸ ਦਾ ਜੀਵਨ ਪਲਟ ਗਿਆ, ਜੀਵਨ ਰਹੱਸਮਈ ਹੋ ਗਿਆ। ਇਸ ਦੀ ਸ਼ਾਦੀ ਰਾਵਲਪਿੰਡੀ ਦੇ ਸਰਦਾਰ ਮਧੂਸੂਦਨ ਸਿੰਘ ਜੀ ਨਾਲ ਹੋਈ। ਸਰਦਾਰ ਜੀ ਰਾਵਲਪਿੰਡੀ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਹੈੱਡ ਕਲਰਕ ਸਨ। ਬੀਬੀ ਭਾਵੇਂ ਚੰਗੇ ਅਮੀਰ ਘਰ ਦੀ ਜੰਮਪਲ ਸੀ, ਪਰ ਸਹੁਰੇ ਘਰ ਜਾ ਕੇ ਇਸ ਨੇ ਕੋਈ ਸ਼ਾਨ ਗੁਮਾਨ ਨਹੀਂ ਕੀਤਾ ਸੀ। ਸਾਰੇ ਕੰਮ ਆਪ ਹੱਥੀਂ ਕਰਦੀ, ਹਰ ਸਮੇਂ ਖਿੜੀ ਰਹਿੰਦੀ। ਭਾਈ ਸਾਹਿਬ ਨੇ ਜਿਹੜੀ ਪ੍ਰਭੂ ਪਿਆਰ ਦੀ ਚਣਿੰਗ ਉਸ ਨੂੰ ਲਾਈ ਸੀ, ਕਾਫੀ ਸਮੇਂ ਤੱਕ ਉਸ ਦੇ ਹਿਰਦੇ ਵਿੱਚ ਲੁਕਾਈ ਰੱਖੀ। ਉਸ ਨੇ ਭਾਈ ਧਿਆਨ ਸਿੰਘ ਜੀ ਦੇ ਦਰਸ਼ਨਾਂ ਨੂੰ ਜਾਣਾ ਛੱਡ ਦਿੱਤਾ, ਉਸ ਤੋਂ ਸਤਸੰਗਨਾਂ ਨਾ ਜਾਣ ਦਾ ਕਾਰਨ ਪੁੱਛਦੀਆਂ। ਅੰਤ ਉਸ ਤੋਂ ਰਿਹਾ ਨਹੀਂ ਗਿਆ ਅਤੇ ਰੋ ਕੇ ਕਿਹਾ, ਹੁਣ ਕਿਧਰੇ ਜਾਣ ਦੀ ਭੁੱਖ ਨਹੀਂ ਰਹੀ। ਉਹਨਾਂ ਨੇ ਉਸ ਨੂੰ ਡਰਾਇਆ ਕਿ ਭਾਈ ਧਿਆਨ ਸਿੰਘ ਜੀ ਬੜੇ ਕਰਾਮਾਤੀ ਹਨ, ਦੇਖੀਂ ਤੇਰਾ ਦਿਮਾਗ ਫਟ ਜਾਏਗਾ। ਪਰ ਉਹ ਆਪਣੇ ਇਰਾਦੇ ਵਿੱਚ ਦ੍ਰਿੜ ਰਹੀ। ਹੁਣ ਉਸ ਦੇ ਘਰ ਵਾਲਿਆਂ ਨੂੰ ਵੀ ਪਤਾ ਚੱਲ ਗਿਆ ਕਿ ਭਾਈ ਵੀਰ ਸਿੰਘ ਜੀ ਦੀ ਸਤਸੰਗਨ ਹੈ। ਘਰ ਵਾਲਿਆਂ ਨੂੰ ਇਹ ਗੱਲ ਚੰਗੀ ਨਾ ਲੱਗੀ। ਭਾਈ ਸਾਹਿਬ ਦੇ ਦਰਸ਼ਨਾਂ ਦੀ ਵਿੱਥ ਲੰਮੀ ਹੋ ਗਈ, ਪਰ ਜਦੋਂ ਐਬਟਾਬਾਦ ਪੇਕੇ ਜਾਂਦੀ ਤਾਂ ਉੱਥੋਂ ਭਾਈ ਸਾਹਿਬ ਬਾਰੇ ਬੀਬੀ ਸੰਤ ਜੀ ਤੋਂ ਪੁੱਛਦੀ ਰਹਿੰਦੀ। ਇਸ ਬੀਬੀ ਨੂੰ ਇੱਕ ਲੜਕਾ ਹੋਇਆ ਅਤੇ ਕੁਝ ਬਿਮਾਰ ਹੋ ਗਈ। ਕੁਝ ਇਲਾਜ ਠੀਕ ਢੰਗ ਨਾਲ ਨਾ ਹੋਇਆ ਤੇ ਇਹ ਬੀਬੀ ਵਾਹਿਗੁਰੂ ਨਾਮ ਨਾਲ ਜੁੜੀ ਉਸ ਦਾਤੇ ਦੀ ਗੋਦ ਵਿੱਚ ਜਾ ਬਿਰਾਜੀ। ਬੀਬੀ ਦੇ ਪੇਕੇ ਪਰਿਵਾਰ ਨੇ ਕੁਝ ਉਦਾਸੀ ਪ੍ਰਗਟ ਕੀਤੀ ਅਤੇ ਕੁਝ ਨਾਰਾਜ਼ ਹੋ ਗਏ। ਸਰਦਾਰ ਮਧੂਸੂਦਨ ਸਿੰਘ ਬੀਬੀ ਦੇ ਫੁੱਲ ਲੈ ਕੇ ਹਰਿਦੁਆਰ ਗਏ। ਉੱਥੇ ਉਹਨਾਂ ਨੂੰ ਪਤਾ ਚੱਲਿਆ ਕਿ ਭਾਈ ਸਾਹਿਬ ਦੇਹਰਾਦੂਨ ਆਏ ਹੋਏ ਹਨ। ਹਰਿਦੁਆਰ ਤੋਂ ਉਹ ਦੇਹਰਾਦੂਨ ਭਾਈ ਸਾਹਿਬ ਪਾਸ ਪੁੱਜੇ। ਅੱਗੋਂ ਭਾਈ ਸਾਹਿਬ ਨੇ ਝੱਟ ਕਿਹਾ ਕਿ ਕੁੰਦਨ ਦੇ ਫੁੱਲ ਪਾ ਆਏ ਹੋ। ਸਰਦਾਰ ਜੀ ਹੈਰਾਨ ਸਨ ਕਿ ਅਸੀਂ ਇਹਨਾਂ ਨੂੰ ਤਾਂ ਖਬਰ ਦਿੱਤੀ ਨਹੀਂ, ਕਿਵੇਂ ਇਸ ਨੂੰ ਪਤਾ ਚੱਲਿਆ ਹੈ। ਹੱਥ ਜੋੜ ਕੇ ਸਰਦਾਰ ਸਾਹਿਬ ਨੇ ਭਾਈ ਸਾਹਿਬ ਤੋਂ ਇਸ ਬਾਰੇ ਪੁੱਛਿਆ। ਭਾਈ ਸਾਹਿਬ ਨੇ ਉਹਨਾਂ ਨੂੰ ਟਾਲਿਆ, ਪਰ ਉਹ ਪਿੱਛੇ ਹੀ ਪੈ ਗਏ। ਆਖਰ ਭਾਈ ਸਾਹਿਬ ਨੇ ਕਿਹਾ ਕਿ ਸਾਨੂੰ ਬਿਮਾਰੀ ਦੀ ਖਬਰ ਆਈ ਸੀ, ਅਸੀਂ ਅਰਦਾਸ ਕੀਤੀ ਤੇ ਫਿਰ ਕੀਤੀ ਤੇ ਵਿੱਚ ਤੁਸੀਂ ਆ ਖਲੋਂਦੇ ਸੀ। ਇਸ ਤੋਂ ਅਸੀਂ ਸਮਝ ਲਿਆ ਕਿ ਬੀਬੀ ਦਾ ਅੰਤ ਸਮਾਂ ਆ ਗਿਆ ਹੈ, ਸਰੀਰ ਨਹੀਂ ਰਹੇਗਾ, ਬਸ ਇਹ ਗੱਲ ਹੋਣੀ ਹੀ ਸੀ। ਸਰਦਾਰ ਮਧੂਸੂਦਨ ਸਿੰਘ ਜੀ ਦੇ ਅੰਦਰ ਸਿਦਕ ਆ ਗਿਆ। ਇਸ ਤੋਂ ਪਿੱਛੋਂ ਉਹ ਭਾਈ ਸਾਹਿਬ ਨੂੰ ਮਿਲਦੇ ਰਹੇ ਤੇ ਇਹਨਾਂ ਦਾ ਵੀ ਜੀਵਨ ਪਲਟ ਗਿਆ। ਇਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਤੇ ਫਿਰ ਇਸ਼ਨਾਨ ਕਰਕੇ ਬਾਣੀ ਪੜ੍ਹਦੇ ਰਹੇ। ਇਹਨਾਂ ਨੇ ਇੱਕ ਹੋਰ ਸ਼ਾਦੀ ਕੀਤੀ। ਇਹਨਾਂ ਦੇ 2 ਲੜਕੇ ਤੇ 3 ਲੜਕੀਆਂ ਹੋਈਆਂ ਹਨ। ਇਹਨਾਂ ਦੀ ਦੂਜੀ ਘਰਵਾਲੀ ਵੀ ਗੁਜ਼ਰ ਗਈ। ਦੇਸ਼ ਦੀ ਵੰਡ ਤੋਂ ਪਿੱਛੋਂ ਇਹ ਬੰਬਈ ਚਲੇ ਗਏ। ਨਾਮ ਬਾਣੀ ਦੀ ਖੁਸ਼ਬੂ ਨੇ ਇਹਨਾਂ ਦੀ ਆਤਮਾ ਸਵੱਛ ਕਰ ਦਿੱਤੀ ਸੀ। ਫਿਰ ਆਪ ਛੋਟੇ ਲੜਕੇ ਦੇ ਪਾਸ ਪੂਨੇ ਚਲੇ ਗਏ। ਜਿਸ ਦਿਨ ਇਹਨਾਂ ਨੇ ਚਲਾਣਾ ਕਰਨਾ ਸੀ, ਉਹ 3 ਵਜੇ ਸਵੇਰੇ ਉੱਠੇ। ਰੋਜ਼ ਦਾ ਨੇਮ ਬਾਣੀ ਦਾ ਪਾਠ ਪੂਰਾ ਕੀਤਾ। ਫਿਰ ਦੁੱਧ ਲੈਣ ਚਲੇ ਗਏ। ਆਣ ਕੇ ਆਪ ਦੁੱਧ ਗਰਮ ਕੀਤਾ ਤੇ ਪੀਤਾ। ਫਿਰ ਗੁਰਦੁਆਰੇ ਚਲੇ ਗਏ। ਸ਼ਾਮ ਨੂੰ 4 ਵਜੇ ਲੜਕਾ ਦਫ਼ਤਰ ਤੋਂ ਵਾਪਸ ਆਇਆ।
ਉਹ ਉਸ ਨੂੰ ਬਾਬਾ ਜੀ ਦੇ ਕਮਰੇ ਵਿੱਚ ਲੈ ਗਿਆ। ਉੱਥੇ ਉਸ ਨੂੰ ਦੱਸਿਆ ਕਿ ਹੁਣ ਮੇਰਾ ਸਮਾਂ ਆ ਗਿਆ ਹੈ। ਬਾਬਾ ਜੀ ਦੇ ਕਮਰੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਤਸਵੀਰ ਲਟਕ ਰਹੀ ਸੀ। ਆਪਣੇ ਲੜਕੇ ਨੂੰ ਦੱਸਿਆ ਕਿ ਇਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦਾ ਸਦਕਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਦਾ ਸਦਕਾ ਉਹਨਾਂ ਨੂੰ ਹੁਣ ਅੱਗੇ ਦਾ ਕੋਈ ਫਿਕਰ ਨਹੀਂ ਹੈ ਅਤੇ ਸਤਸੰਗ ਵਿੱਚ ਜਾਵਾਂਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਹੁਣ ਮੈਨੂੰ ਖੁਸ਼ੀ ਹੈ ਅਤੇ ਇਹ ਪ੍ਰਾਪਤੀ ਕੁੰਦਨ ਜੀ ਦੀ ਕਿਰਪਾ ਨਾਲ ਹੋਈ ਹੈ। ਲਗਭਗ 1.5 ਘੰਟਾ ਉਹ ਪੁੱਤਰ ਨੂੰ ਪਰਮਾਰਥ ਦੀਆਂ ਗੱਲਾਂ ਤੇ ਘਾਲ ਦੇ ਤਰੀਕੇ ਸਮਝਾਉਂਦੇ ਰਹੇ। ਪੁੱਤਰ ਨੇ ਕਿਹਾ ਕਿ 6 ਵੱਜਣ ਵਾਲੇ ਹਨ ਤੇ ਮੈਂ ਕਿਧਰੇ ਜਾਣਾ ਹੈ। ਪੁੱਤਰ ਨੂੰ ਕਿਹਾ ਕਿ ਮੈਨੂੰ ਇਹ ਸ਼ਬਦ ਓੜ ਪਹੁੰਚਾਵੋ ਦਾਤੇ ਸੁਣਾ ਕੇ ਜਾ। ਲੜਕੇ ਨੇ ਕਿਹਾ ਕਿ ਵਾਪਸ ਆ ਕੇ ਸੁਣਾਵਾਂਗਾ। ਆਪ ਗੁਰੂ ਗੁਰੂ ਕਰਦੇ ਲੇਟ ਗਏ। ਰਾਤੀ ਜਦੋਂ ਲੜਕਾ ਵਾਪਸ ਆਇਆ, ਉਸ ਨੇ ਦੇਖਿਆ ਕਿ ਪਿਤਾ ਦਾ ਸਾਹ ਤੇਜ਼ ਚੱਲ ਰਿਹਾ ਹੈ ਅਤੇ ਵਾਹਿਗੁਰੂ ਵਾਹਿਗੁਰੂ ਕਰ ਰਹੇ ਹਨ। ਉਸ ਨੇ ਕਿਹਾ ਕਿ ਆਪ ਨੂੰ ਹਸਪਤਾਲ ਲੈ ਚੱਲਦਾ ਹਾਂ, ਪਰ ਆਪ ਨਾ ਕਰਦੇ ਰਹੇ। ਆਖਰ ਕਿਹਾ ਕਿ ਜਿਵੇਂ ਤੇਰੀ ਮਰਜ਼ੀ। ਹਸਪਤਾਲ ਪੁੱਜ ਕੇ ਮੇਜ਼ ਉੱਤੇ ਲਟਾਇਆ ਗਿਆ ਅਤੇ ਹੱਥ ਜੁੜੇ ਹੋਏ ਸਨ। ਨਰਸ ਨੇ ਹੱਥ ਲੰਮੇ ਕੀਤੇ, ਪਰ ਉਹਨਾਂ ਨੇ ਫਿਰ ਜੋੜ ਲਏ ਤੇ ਸਵਾਸ ਦੇ ਦਿੱਤੇ। ਅਜੀਬ ਮੌਤ ਹੋਈ। ਲੜਕੇ ਨੂੰ ਬੜੀ ਉਦਾਸੀ ਹੋਈ ਕਿ ਉਸ ਨੇ ਸ਼ਬਦ ਕਿਉਂ ਨਾ ਸੁਣਾਇਆ। ਲੜਕੇ ਨੇ ਪੁਣੇ ਵਿੱਚ ਭਾਈ ਵੀਰ ਸਿੰਘ ਸਟੱਡੀ ਸਰਕਲ ਬਣਾਇਆ ਹੋਇਆ ਹੈ ਅਤੇ ਸਮਾਗਮ ਹੁੰਦੇ ਰਹਿੰਦੇ ਹਨ। ਬਾਬੂ ਮੱਖਣ ਸਿੰਘ ਜੀ। ਆਪ ਜੀ ਦਾ ਜਨਮ ਕਾਲਰਾ ਦੀਵਾਨ ਸਿੰਘ, ਜ਼ਿਲ੍ਹਾ ਗੁਜਰਾਤ ਵਿੱਚ 5 ਮਈ 1876 ਨੂੰ ਹੋਇਆ। ਬਚਪਨ ਤੋਂ ਹੀ ਆਪ ਮਿਹਨਤੀ ਤੇ ਜ਼ਹੀਨ ਸਨ। ਆਪ ਹਮੇਸ਼ਾ ਪੜ੍ਹਾਈ ਵਿੱਚ ਅੱਵਲ ਰਹਿੰਦੇ ਰਹੇ ਅਤੇ ਵਜ਼ੀਫੇ ਲੈਂਦੇ ਰਹੇ। ਆਪ ਜੀ ਨੇ ਗੁਜਰਾਤ ਮਿਸ਼ਨ ਸਕੂਲ ਤੋਂ ਐਂਟਰੈਂਸ ਪਾਸ ਕੀਤਾ। ਆਪ ਮੈਡੀਕਲ ਸਕੂਲ ਲਾਹੌਰ ਵਿੱਚ ਦਾਖਲ ਹੋਏ ਅਤੇ ਆਪ ਨੇ ਉੱਥੋਂ ਵਜ਼ੀਫਾ ਹਾਸਲ ਕੀਤਾ। ਕੁਝ ਸਮੇਂ ਪਿੱਛੋਂ ਡਾਕਟਰੀ ਦੀ ਪੜ੍ਹਾਈ ਛੱਡ ਕੇ ਆਪ ਪੰਜਾਬ ਪਬਲਿਕ ਵਰਕਸ ਡਿਪਾਰਟਮੈਂਟ ਵਿੱਚ ਗੁਜਰਾਂਵਾਲੇ ਵਿਖੇ ਨੌਕਰ ਹੋ ਗਏ। 2 ਸਾਲ ਦੇ ਅੰਦਰ ਅੰਦਰ ਹੀ ਆਪ ਨੇ ਡਿਵੀਜ਼ਨਲ ਅਕਾਊਂਟੈਂਟ ਦਾ ਇਮਤਿਹਾਨ ਦਿੱਤਾ ਤੇ ਸਾਰੇ ਹਿੰਦ ਵਿੱਚ 7ਵੇਂ ਨੰਬਰ 'ਤੇ ਰਹੇ। ਆਪ ਦਾ ਗੁਜਰਾਂਵਾਲੇ ਆਉਣ ਦਾ ਸਮਾਂ ਉਹ ਸੀ ਜਦ ਕਿ ਸਿੰਘ ਸਭਾ ਲਹਿਰ ਅਜੇ ਸ਼ੁਰੂ ਹੀ ਹੋਈ ਸੀ। ਆਪ ਨੇ ਸਿੰਘ ਸਭਾ ਲਹਿਰ ਵਿੱਚ ਪੂਰਾ ਪੂਰਾ ਹਿੱਸਾ ਲਿਆ। ਦਫ਼ਤਰ ਦੇ ਸਮੇਂ ਤੋਂ ਪਿੱਛੋਂ ਆਪ ਸਾਰਾ ਸਮਾਂ ਪੰਥਕ ਸੇਵਾ ਵਿੱਚ ਗੁਜ਼ਾਰਦੇ। ਆਪ ਕਰਜਾਖ ਆਸ਼ਰਮ ਦੇ ਮੁੱਢਲੇ ਸੇਵਕਾਂ ਵਿੱਚੋਂ ਸਨ। ਜਿਤਨੀ ਦੇਰ ਆਪ ਗੁਜਰਾਂਵਾਲੇ ਰਹੇ, ਕਰਜਾਖ ਆਸ਼ਰਮ ਅਤੇ ਗੁਜਰਾਂਵਾਲੇ ਸਿੰਘ ਸਭਾ ਦੇ ਸਕੱਤਰ ਰਹੇ। ਆਪ ਜੀ ਨੇ ਕਰਜਾਖ ਆਸ਼ਰਮ ਦੀ ਉਸਾਰੀ ਵਿੱਚ ਉੱਘਾ ਹਿੱਸਾ ਪਾਇਆ ਹੈ। ਆਨੰਦ ਮੈਰਿਜ ਐਕਟ ਦੀ ਐਜੀਟੇਸ਼ਨ ਵਿੱਚ ਆਪ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਮਈ 1905 ਵਿੱਚ ਆਪ ਜੀ ਦੀ ਸ਼ਾਦੀ ਵਜ਼ੀਰਾਬਾਦ ਸਰਦਾਰ ਕੇਸਰ ਸਿੰਘ ਸਰਨਾ ਦੇ ਘਰ ਹੋਈ। ਆਪ ਦੀ ਸ਼ਾਦੀ ਪੂਰਨ ਗੁਰਮਰਿਆਦਾ ਅਨੁਸਾਰ ਹੋਈ। ਹਿੰਦੂਆਂ ਵੱਲੋਂ ਸਖਤ ਵਿਰੋਧਤਾ ਕੀਤੀ ਗਈ।
ਅਤੇ ਬਰਾਦਰੀ ਨੇ ਵੀ ਬਾਈਕਾਟ ਕਰ ਦਿੱਤਾ। ਇਹਨਾਂ ਮੁਸ਼ਕਲਾਂ ਦੇ ਬਾਵਜੂਦ ਆਪ ਅਡੋਲ ਰਹੇ ਅਤੇ ਆਪਣੇ ਆਸ਼ੇ ਤੇ ਦ੍ਰਿੜ ਰਹੇ। ਆਪ ਪੰਜਾਬ ਨਹਿਰ ਦੇ ਮਹਿਕਮੇ ਵਿੱਚ ਡਿਵੀਜ਼ਨਲ ਅਕਾਊਂਟੈਂਟ ਸਨ। 1915 ਵਿੱਚ ਰਸੂਲ ਨਹਿਰ ਦੇ ਹੈੱਡ ਵਰਕਸ ਤੇ ਲੱਗੇ ਹੋਏ ਸਨ। ਉੱਥੇ ਹੀ ਸਰਦਾਰ ਨਰਾਇਣ ਸਿੰਘ ਜੀ ਹੈੱਡ ਕਲਰਕ ਲੱਗੇ ਹੋਏ ਸਨ। ਸਰਦਾਰ ਨਰਾਇਣ ਸਿੰਘ ਮਰਦਾਨ ਵਿੱਚ ਡਾਕਟਰ ਦੀਵਾਨ ਸਿੰਘ ਦਾ ਸਤਸੰਗ ਮਾਣਦੇ ਰਹੇ ਸਨ ਅਤੇ ਉਹਨਾਂ ਦੇ ਰਾਹੀਂ ਉਹਨਾਂ ਭਾਈ ਸਾਹਿਬ ਦੀ ਛੋਹ ਪ੍ਰਾਪਤ ਕੀਤੀ ਸੀ ਅਤੇ ਉਹਨਾਂ ਨੂੰ ਨਾਮ ਦਾ ਰੰਗ ਲੱਗ ਚੁੱਕਾ ਸੀ। ਡਾਕਟਰ ਹੀਰਾ ਸਿੰਘ ਜੀ ਦੀ ਤਬਦੀਲੀ ਵੀ ਇੱਥੇ ਹੀ ਸਿਵਲ ਸਰਜਨ ਵਜੋਂ ਹੋ ਗਈ। ਇਹਨਾਂ ਤਿੰਨਾਂ ਵਿਅਕਤੀਆਂ ਦਾ ਮੇਲ ਹੋਇਆ ਅਤੇ ਆਪੋ ਵਿੱਚ ਪ੍ਰੇਮ ਵਧਣ ਲੱਗਾ। ਸਰਦਾਰ ਨਰਾਇਣ ਸਿੰਘ ਜੀ ਮੌਕਾ ਮਿਲਣ ਤੇ ਭਾਈ ਸਾਹਿਬ ਜੀ ਦਾ ਜ਼ਿਕਰ ਇਹਨਾਂ ਨਾਲ ਕਰਦੇ। ਬਾਬੂ ਮੱਖਣ ਸਿੰਘ ਦੇ ਅੰਦਰ ਧੁਰੋਂ ਬਖਸ਼ੀ ਹੋਈ ਕੋਈ ਚੀਜ਼ ਸੀ। ਜਦੋਂ ਸੱਚੇ ਸੁੱਚੇ ਸਤਸੰਗ ਦੀ ਖੁਸ਼ਬੂ ਪ੍ਰਾਪਤ ਹੋਈ ਤਾਂ ਉਹ ਦਾਤ ਨਜ਼ਰੀ ਪਈ। ਇੱਕ ਦਿਨ ਨਹਿਰ ਦੇ ਕੰਢੇ ਇਹ ਤਿੰਨੋਂ ਬੈਠੇ ਸਨ ਅਤੇ ਸਰਦਾਰ ਨਰਾਇਣ ਸਿੰਘ ਜੀ ਉਹਨਾਂ ਨੂੰ ਭਾਈ ਸਾਹਿਬ ਦਾ ਇੱਕ ਟਰੈਕਟ ਪੜ੍ਹ ਕੇ ਸੁਣਾ ਰਹੇ ਸਨ। ਟਰੈਕਟ ਦਾ ਸਿਰਲੇਖ ਦਰਸ਼ਨ ਨਹੀਂ ਜੇ ਦੇਣ ਲੱਗਾ ਸੀ। ਬਾਬੂ ਮੱਖਣ ਸਿੰਘ ਜੀ ਦੀਆਂ ਅੱਖਾਂ ਵਿੱਚੋਂ ਪਾਣੀ ਜਾਰੀ ਹੋ ਗਿਆ ਅਤੇ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਵਿੱਚ ਲੀਨ ਹੋ ਗਏ। ਉਹਨਾਂ ਉੱਤੇ ਇੱਕ ਨੀਮ ਬੇਹੋਸ਼ੀ ਜਿਹੀ ਅਵਸਥਾ ਛਾ ਗਈ। ਦੋਵੇਂ ਸੱਜਣ ਉਹਨਾਂ ਨੂੰ ਰਲ ਕੇ ਘਰ ਲੈ ਗਏ ਅਤੇ ਉਹਨਾਂ ਦੀ ਪਤਨੀ ਨੂੰ ਸਾਰੀ ਗੱਲ ਦੱਸੀ। ਕੁਝ ਸਮੇਂ ਬਾਅਦ ਉਹ ਠੀਕ ਹੋ ਗਏ। ਇੱਕ ਦਿਨ ਉਹ ਬਾਹਰ ਦੌਰੇ ਉੱਪਰ ਗਏ ਹੋਏ ਸਨ ਅਤੇ ਵਾਪਸੀ ਤੇ ਉਹ ਨਹਿਰ ਦੇ ਕੰਢੇ ਬੈਠ ਕੇ ਕੋਈ ਟਰੈਕਟ ਪੜ੍ਹਨ ਲੱਗੇ। ਨਾਮ ਜਾਰੀ ਹੋ ਗਿਆ ਅਤੇ ਹਰ ਪਾਸੇ ਵਾਹਿਗੁਰੂ ਦੀ ਧੁਨੀ ਸੁਣਾਈ ਦੇਵੇ। ਉਹਨਾਂ ਨੂੰ ਪਿਸ਼ਾਬ ਦੀ ਅਵਸ਼ਕਤਾ ਹੋਈ, ਪਰ ਹਰ ਪਾਸੇ ਉਹਨਾਂ ਨੂੰ ਵਾਹਿਗੁਰੂ ਦਿਸਦਾ ਸੀ। ਇਸ ਲਈ ਉਹ ਬੇਅਦਬੀ ਤੋਂ ਡਰਦੇ ਹੋਏ ਪਿਸ਼ਾਬ ਲਈ ਨਾ ਗਏ। ਇਸੇ ਮਸਤਾਨੀ ਦਸ਼ਾ ਵਿੱਚ ਉਹ ਘਰ ਪਹੁੰਚੇ। ਚਿਹਰੇ ਉੱਤੇ ਅਜੀਬ ਪ੍ਰਭਾਵ ਸੀ। ਘਰ ਵਾਲੀ ਸੰਭਾਲ ਕੇ ਉਹਨਾਂ ਨੂੰ ਲਟਾ ਦਿੱਤਾ। ਕੁਝ ਚਿਰ ਉਹ ਅਜਿਹੀ ਸਵਾਦ ਵਾਲੀ ਦਸ਼ਾ ਵਿੱਚ ਹੀ ਰਹੇ ਅਤੇ ਇਕਾਂਤ ਲੇਟੇ ਰਹੇ। ਇਹ ਸਾਰੀ ਗੱਲ ਸਰਦਾਰ ਨਰਾਇਣ ਸਿੰਘ ਜੀ ਨੇ ਜਦੋਂ ਉਹ ਅੰਮ੍ਰਿਤਸਰ ਗਏ ਭਾਈ ਸਾਹਿਬ ਜੀ ਨੂੰ ਦੱਸੀ ਅਤੇ ਆਗਿਆ ਮੰਗੀ ਕਿ ਉਹ ਬਾਬੂ ਮੱਖਣ ਸਿੰਘ ਨੂੰ ਉਹਨਾਂ ਪਾਸ ਲੈ ਆਉਣ। ਆਗਿਆ ਮਿਲਣ ਤੇ ਸਰਦਾਰ ਨਰਾਇਣ ਸਿੰਘ ਬਾਬੂ ਮੱਖਣ ਸਿੰਘ ਅਤੇ ਡਾਕਟਰ ਹੀਰਾ ਸਿੰਘ ਨੂੰ ਨਾਲ ਲੈ ਕੇ ਭਾਈ ਸਾਹਿਬ ਪਾਸ ਪੁੱਜੇ। ਭਾਈ ਸਾਹਿਬ ਜੀ ਨੇ ਅੱਗੋਂ ਹੱਸ ਕੇ ਆਖਿਆ ਕਿ ਰਸੂਲ ਦੇ ਤਿੰਨ ਯਾਰ ਆਏ ਹਨ। ਬਾਬੂ ਮੱਖਣ ਸਿੰਘ ਜੀ ਦਰਸ਼ਨ ਕਰਕੇ ਬੜੇ ਸੁਖੀ ਹੋਏ। ਇਹਨਾਂ ਦੀ ਤਾਂ ਕੋਈ ਇਸ ਤਰ੍ਹਾਂ ਦੀ ਦਸ਼ਾ ਸੀ ਜਿਵੇਂ ਕਿ ਪੂਰਬਲੇ ਕਰਮਾਂ ਸਦਕਾ ਕੋਈ ਦੀਵਾ ਬਣਿਆ ਹੋਵੇ ਤੇ ਵਿੱਚ ਵੱਟੀ ਤੇ ਘਿਓ ਪਏ ਹੋਣ। ਲੋੜ ਕੇਵਲ ਜੋਤ ਦੀ ਛੋਹ ਦੀ ਸੀ। ਜਦੋਂ ਭਾਈ ਸਾਹਿਬ ਜੀ ਦਾ ਉਹਨਾਂ ਨਾਲ ਮੇਲ ਹੋਇਆ ਤਾਂ ਜੋਤ ਨਾਲ ਜੋਤ ਜਗ ਪਈ। ਭਾਈ ਸਾਹਿਬ ਜੀ ਨੇ ਉਹਨਾਂ ਨੂੰ ਸਾਰਾ ਰਸਤਾ ਸਮਝਾਇਆ ਅਤੇ ਠੀਕ ਪਟੜੀ ਪਰ ਚਾੜ੍ਹ ਦਿੱਤਾ। ਭਾਈ ਸਾਹਿਬ ਆਪ ਨੂੰ ਸਦਾ ਬਾਬੂ ਜੀ ਕਹਿ ਕੇ ਪੁਕਾਰਦੇ ਸਨ। ਕੁਝ ਸਮੇਂ ਪਿੱਛੋਂ ਉਹਨਾਂ ਦੀ ਤਬਦੀਲੀ ਲਾਇਲਪੁਰ ਹੋ ਗਈ। ਉੱਥੇ ਸਰਦਾਰ ਖਜਾਨ ਸਿੰਘ ਜੀ ਸੂਰੀ ਅਤੇ ਚੌਧਰੀ ਸੁੰਦਰ ਸਿੰਘ ਜੀ ਗੁਰੂ ਦੇ ਪਿਆਰੇ ਉੱਥੇ ਮੌਜੂਦ ਸਨ। ਇਹਨਾਂ ਵਿਅਕਤੀਆਂ ਨਾਲ ਉਹਨਾਂ ਦਾ ਮੇਲ ਹੋ ਗਿਆ। ਇਹ ਤਿੰਨੇ ਮਿਲ ਕੇ ਸਤਸੰਗ ਕਰਦੇ ਅਤੇ ਨਾਮ ਅਭਿਆਸ ਕਰਦੇ। ਭਾਈ ਸਾਹਿਬ ਜੀ ਨੂੰ ਇਹ ਮਿਲਦੇ ਰਹੇ ਅਤੇ ਇਸੀ ਤਰ੍ਹਾਂ ਸਮਾਂ ਘਾਲ ਵਿੱਚ, ਪਿਆਰ ਵਿੱਚ ਅਤੇ ਸਿੱਕ ਵਿੱਚ ਬੀਤਦਾ ਗਿਆ।
ਭਾਈ ਸਾਹਿਬ ਜੀ ਵੀ ਉਹਨਾਂ ਦੀ ਦਿਲੋਂ ਕਦਰ ਕਰਦੇ ਸਨ। ਭਾਈ ਸਾਹਿਬ ਜੀ ਜਦੋਂ ਅੰਮ੍ਰਿਤ ਪ੍ਰਚਾਰ ਲਈ ਕੋਈ ਤਾਰੀਖ ਨਿਯਤ ਕਰਦੇ ਸਨ ਤਾਂ ਬਾਬੂ ਮੱਖਣ ਸਿੰਘ ਜੀ ਨੂੰ ਵਿੱਚ ਸ਼ਾਮਲ ਕਰਦੇ ਸਨ। ਸੰਤ ਸੰਗਤ ਸਿੰਘ ਜੀ, ਸਰ ਤੇਜਾ ਸਿੰਘ ਜੀ ਮਲਕ, ਪ੍ਰੋਫੈਸਰ ਪੂਰਨ ਸਿੰਘ ਜੀ ਤੇ ਡਾਕਟਰ ਬਲਬੀਰ ਸਿੰਘ ਜੀ ਨੂੰ ਅੰਮ੍ਰਿਤ ਛਕਾਉਣ ਦੇ ਸਮਿਆਂ ਤੇ ਉਹ ਉੱਥੇ ਸ਼ਾਮਲ ਹੋਏ। ਜਦੋਂ ਆਪ ਨੌਕਰੀ ਤੋਂ ਰਿਟਾਇਰ ਹੋਏ ਤਾਂ ਆਪ ਜੀ ਨੇ ਭਾਈ ਸਾਹਿਬ ਜੀ ਦੇ ਕਹਿਣ ਉੱਤੇ ਖਾਲਸਾ ਕਾਲਜ ਵਿੱਚ ਇੰਟਰਨਲ ਆਡੀਟਰ ਦੀ ਸੇਵਾ ਸੰਭਾਲੀ। ਕਾਫੀ ਸਮੇਂ ਤੋਂ ਖਾਲਸਾ ਕਾਲਜ ਦਾ ਹਿਸਾਬ ਕਿਤਾਬ ਸਾਫ਼ ਨਹੀਂ ਸੀ। ਆਪ ਨੇ ਖਿੜੇ ਮੱਥੇ ਇਹ ਸੇਵਾ ਸੰਭਾਲੀ। ਕਈ ਸਾਲ ਲਗਾ ਕੇ ਕਾਲਜ ਦੇ ਸਾਰੇ ਹਿਸਾਬ ਕਿਤਾਬ ਠੀਕ ਕੀਤੇ। ਭਾਈ ਸਾਹਿਬ ਜੀ ਦੇ ਸਤਸੰਗ ਦਾ ਲਾਭ ਮਾਣਿਆ। ਉਸ ਤੋਂ ਪਿੱਛੋਂ ਲਾਹੌਰ ਵਿੱਚ ਆਪਣਾ ਮਕਾਨ ਬਣਾਇਆ ਅਤੇ ਉੱਥੇ ਹੀ ਰਹਿਣ ਲੱਗ ਪਏ। ਦੇਸ਼ ਦੀ ਵੰਡ ਦੇ ਪਿੱਛੋਂ ਆਪ ਦਿੱਲੀ ਆ ਗਏ। ਆਪ ਜੀ ਦੇ ਚਾਰ ਸੁਪੁੱਤਰ ਸਨ, ਜੋ ਹੁਣ ਚੰਗੇ ਉੱਚੇ ਉੱਚੇ ਅਹੁਦਿਆਂ ਤੇ ਸਥਿਤ ਹਨ। ਆਪ ਦੀ ਸਿਹਤ ਕੁਝ ਢਿੱਲੀ ਹੋ ਗਈ ਸੀ। ਆਪ ਹੁਣ ਘੱਟ ਬੋਲਦੇ ਅਤੇ ਘੱਟ ਖਾਂਦੇ, ਪਰ ਅੰਤਰ ਆਤਮੇ ਜੁੜੇ ਰਹਿੰਦੇ ਸਨ। 1951 ਵਿੱਚ ਇੱਕ ਪੱਤਰ ਆਪ ਨੇ ਭਾਈ ਸਾਹਿਬ ਜੀ ਨੂੰ ਬੰਬਈ ਲਿਖਿਆ ਅਤੇ ਇਸ ਨਾਲ ਇੱਕ ਨਕਸ਼ਾ ਵੀ ਬਣਾ ਕੇ ਘੱਲਿਆ। ਆਪ ਨੇ ਪੱਤਰ ਵਿੱਚ ਦੱਸਿਆ ਜੋ ਮੇਰੇ ਪੈਰ ਦੇ ਅੰਗੂਠੇ ਵਿੱਚੋਂ ਕੋਈ ਚੀਜ਼ ਚਲਦੀ ਹੈ ਅਤੇ ਚਲਦੀ ਚਲਦੀ ਮੱਥੇ ਵਿੱਚੋਂ ਲੰਘ ਕੇ ਸਿਰ ਵਿੱਚ ਜਾਂਦੀ ਹੈ ਅਤੇ ਕੋਈ ਅਜੀਬ ਦਸ਼ਾ ਹੁੰਦੀ ਹੈ। ਨਾਮ ਜਾਰੀ ਰਹਿੰਦਾ ਹੈ ਅਤੇ ਚਿੱਤ ਵਿੱਚ ਸੁੱਖ ਤੇ ਟਿਕਾਉ ਬਣਿਆ ਰਹਿੰਦਾ ਹੈ। ਭਾਈ ਸਾਹਿਬ ਨੇ ਉਹਨਾਂ ਨੂੰ ਚਿੱਠੀ ਦਾ ਇਹ ਉੱਤਰ ਦਿੱਤਾ ਸੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਜੀਓ, ਆਪ ਦਾ ਪੱਤਰ ਪਹੁੰਚਿਆ। ਆਪ ਜੀ ਨੇ ਜੋ ਕੁਝ ਲਿਖਿਆ ਹੈ ਠੀਕ ਹੈ, ਪਰ ਇਸ ਲਈ ਆਪ ਜ਼ੋਰ ਨਹੀਂ ਲਾਣਾ। ਇਹ ਸਿਮਰਨ ਨਾਲ ਜਦ ਮੈਲ ਸਾਫ਼ ਹੋ ਜਾਂਦੀ ਹੈ ਤਾਂ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਹੈ। ਸੋ ਸੁੱਤੇ ਤੇ ਸਹਿਜ ਵਿੱਚ ਹੋਣ ਦੇਣਾ, ਆਪੂ ਜ਼ੋਰ ਕੋਈ ਨਾ ਲਾਣਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਆਸ ਹੈ ਸੁਖੀ ਹੋਸੋ ਹਰ ਤਰ੍ਹਾਂ। ਹਿਤਕਾਰੀ ਵੀਰ ਸਿੰਘ। ਭਾਈ ਸਾਹਿਬ ਨੇ ਬਾਬੂ ਜੀ ਦੀ ਇਸ ਦਸ਼ਾ ਤੇ ਬੜੀ ਖੁਸ਼ੀ ਪ੍ਰਗਟ ਕੀਤੀ ਅਤੇ ਕਿਹਾ, ਇੱਕ ਨਰਦ ਹੋਰ ਪੁੱਗ ਗਈ ਹੈ ਤੇ ਦਸਮ ਦੁਆਰ ਖੁੱਲ੍ਹ ਗਿਆ ਹੈ। ਆਪ ਜੀ ਦੀ ਕਮਜ਼ੋਰੀ ਵਧਣ ਲੱਗੀ। ਬਿਮਾਰੀ ਕੋਈ ਖਾਸ ਨਹੀਂ ਸੀ। ਡਾਕਟਰ ਖੁਰਾਕ ਦੇਣ ਲਈ ਕਹਿੰਦੇ ਸਨ, ਪਰ ਆਪ ਜ਼ੋਰ ਦੇਣ ਤੇ ਵੀ ਘੱਟ ਖਾਂਦੇ ਸਨ। ਜੋ ਪੱਤਰ ਭਾਈ ਸਾਹਿਬ ਜੀ ਨੇ ਲਿਖਿਆ, ਉਸ ਨੂੰ ਉਹ ਸਦਾ ਆਪਣੀ ਛਾਤੀ ਦੇ ਨਾਲ ਰੱਖਦੇ ਸਨ। ਇੱਕ ਦਿਨ ਸ਼ਾਮ ਨੂੰ ਆਪ ਨੇ ਆਪਣੇ ਸਾਰੇ ਕਕਾਰ ਦੇਖੇ। ਕੰਘਾ ਪਾਸ ਨਹੀਂ ਸੀ, ਉਹ ਉਹਨਾਂ ਨੇ ਆਪਣੀ ਪਤਨੀ ਤੋਂ ਮੰਗਵਾਇਆ। ਬਾਕੀ ਕਕਾਰ ਵੀ ਦੇਖੇ ਅਤੇ ਪਰਿਵਾਰ ਨੂੰ ਕਿਹਾ ਕਿ ਜਦੋਂ ਤੱਕ ਗੁਰੂ ਗੋਬਿੰਦ ਸਿੰਘ ਜੀ ਦੀ ਰਹਿਤ ਨਾ ਹੋਵੇਗੀ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਕੋਈ ਜਾ ਸਕਦਾ ਹੈ। ਆਪ ਜੀ ਦਾ ਅੰਤ ਸਮਾਂ ਆਇਆ, ਪਰ ਆਪ ਦੀ ਰਸਨਾ ਤੋਂ ਸਿਮਰਨ ਜਾਰੀ ਸੀ ਅਤੇ ਆਪ 18 ਦਸੰਬਰ 1951 ਨੂੰ ਅਕਾਲ ਪੁਰਖ ਦੀ ਗੋਦੀ ਵਿੱਚ ਜਾ ਬਿਰਾਜੇ। ਇਸ ਅਵਸਰ ਤੇ ਭਾਈ ਸਾਹਿਬ ਜੀ ਨੇ ਉਹਨਾਂ ਦੇ ਵੱਡੇ ਸੁਪੁੱਤਰ ਸਰਦਾਰ ਹਰਬੰਸ ਸਿੰਘ, ਜੋ ਭਾਈ ਵੀਰ ਸਿੰਘ ਸਾਹਿਤ ਸਦਨ ਦੇ ਆਨਰੇਰੀ ਜਨਰਲ ਸਕੱਤਰ ਹਨ, ਨੂੰ ਪੱਤਰ ਲਿਖਿਆ।
ਪਿਆਰੇ ਬਰਖੁਰਦਾਰ ਜੀ, 18/12/51 ਦੀ ਆਪ ਜੀ ਦੀ ਚਿੱਠੀ ਪੜ੍ਹ ਹੀ ਚੁੱਕੇ ਸਾਂ ਕਿ ਆਪ ਜੀ ਦੀ ਤਾਰ ਪਹੁੰਚ ਗਈ, ਜਿਸ ਵਿੱਚ ਆਪ ਦੇ ਬਜ਼ੁਰਗ ਪਿਤਾ ਪਿਆਰੇ ਬਾਬੂ ਮੱਖਣ ਸਿੰਘ ਜੀ ਦੇ ਪਰਲੋਕ ਪਿਆਣੇ ਦੀ ਖ਼ਬਰ ਸੀ। ਪੜ੍ਹ ਕੇ ਕੁਦਰਤਨ ਵਿਯੋਗ ਦਾ ਮੰਦਾ ਲੱਗਣਾ ਸੀ, ਕਿਉਂਕਿ ਬਜ਼ੁਰਗ ਬਾਬੂ ਮੱਖਣ ਸਿੰਘ ਜੀ ਨੇ ਜੀਵਨ ਬਹੁਤ ਪਵਿੱਤਰ ਤੇ ਨਾਮ ਬਾਣੀ ਦੇ ਪ੍ਰੇਮ ਵਾਲਾ ਬਸਰ ਕੀਤਾ ਹੈ ਅਤੇ ਮੇਰੇ ਨਾਲ ਜਦੋਂ ਵੀ ਵਾਕਫੀ ਹੋਈ ਹੈ, ਬਹੁਤ ਪਿਆਰ ਤੇ ਦਿਲੀ ਖਲੂਸ ਨਾਲ ਵਰਤੇ ਸਨ। ਕਿਤਨੀ ਮੁੱਦਤ ਉਹਨਾਂ ਦੇ ਅੰਮ੍ਰਿਤਸਰ ਰਹਿਣ ਕਰਕੇ ਇਕੱਠੇ ਰਹਿਣ ਦਾ ਇਤਫਾਕ ਰਿਹਾ। ਇਸ ਤਰ੍ਹਾਂ ਬਹੁਤ ਹਿੱਤ ਵਧ ਗਿਆ ਸੀ। ਸਭ ਤੋਂ ਵਧੀਕ ਆਪ ਦੀ ਖੂਬੀ ਜੋ ਸਿਮਰਨ ਵਿੱਚ ਲੱਗ ਕੇ ਸਿਰੇ ਚੜ੍ਹੀ ਸੀ। ਪਿਛਲੇ ਸਾਲ ਬੰਬੇ ਉਹਨਾਂ ਦਾ ਇੱਕ ਖ਼ਤ ਗਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਸੁਰਤ, ਸੁੱਖ ਤੇ ਦਸਮ ਦੁਆਰ ਦੀ ਸੋਝੀ ਬਾਬਤ ਲਿਖਿਆ ਸੀ। ਉਹਨਾਂ ਦੀ ਆਤਮਾ ਦੀ ਉੱਨਤੀ ਦੀ ਬੜੀ ਤਰੱਕੀ ਦੀ ਖ਼ਬਰ ਸੀ। ਸ਼ੋਕ ਤਾਂ ਵਿਛੋੜੇ ਦਾ ਐਸਾ ਚੰਗਿਆਂ ਦੇ ਚਲਾਣੇ ਨਾਲੋਂ ਸਗੋਂ ਵੱਧ ਹੁੰਦਾ ਹੈ ਤੇ ਤੁਸੀਂ ਸਾਰੇ ਤੇ ਸਾਡੀ ਬਜ਼ੁਰਗ ਮਾਤਾ ਜੀ ਇਸ ਭਾਰੀ ਵਿਛੋੜੇ ਨੂੰ ਬਹੁਤ ਫੀਲ ਕਰ ਰਹੇ ਹੋਸੋ, ਪਰ ਉਹਨਾਂ ਦੇ ਨੁਕਤਾ ਨਿਗਾਹ ਤੋਂ ਉਹ ਜਨਮ ਜਿੱਤ ਕੇ ਗਏ ਹਨ। ਗੁਰਵਾਕ ਆਇਓ ਸੁਣਨ ਪੜਨ ਕੋ ਬਾਣੀ ਉਹ ਪੂਰਾ ਕਮਾ ਕੇ ਗਏ ਹਨ। ਸੋ ਸੱਤ ਅਵਸਥਾ ਦੇ ਹੋ ਕੇ ਗਏ ਹਨ। ਸੰਤ ਆਪਣੇ ਘਰ ਜਾਂਦਾ ਹੈ, ਸੰਤ ਕਦੇ ਮਰਦਾ ਨਹੀਂ। ਕਬੀਰ ਸੰਤ ਮੁਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਫਿਰ ਵੀ ਵਿਛੋੜਾ ਤੇ ਐਸਾ ਪਿਆਰਾ ਵਿਛੋੜਾ ਨੇਤਰਾਂ ਨੂੰ ਸੁੱਕੇ ਨਹੀਂ ਰਹਿਣ ਦਿੰਦਾ। ਇਸ ਲਈ ਪ੍ਰੇਮ ਨਾਲ ਉਹਨਾਂ ਨੂੰ ਯਾਦ ਕਰਦੇ ਤੇ ਦਰਵਦੇ, ਉਹਨਾਂ ਤੋਂ ਪਾਏ ਸੁੱਖਾਂ ਦੇ ਮਾਣੇ ਪਰਮਾਰਥ ਸੁੱਖਾਂ ਨੂੰ ਚੇਤੇ ਕਰਦਿਆਂ ਜਦ ਆਪ ਜੀ ਨੂੰ ਵੈਰਾਗ ਆਵੇ ਤਾਂ ਅਰਦਾਸ ਕਰੋ ਕਿ ਸੱਚਾ ਪਾਤਸ਼ਾਹ ਉਹਨਾਂ ਦਾ ਵਾਸਾ ਆਪਣੇ ਚਰਨ ਕਮਲਾਂ ਵਿੱਚ ਕਰੇ ਤੇ ਆਪ ਸਾਰਿਆਂ ਨੂੰ ਨਾਮ ਦਾਨ ਤੇ ਬਾਣੀ ਦਾ ਪ੍ਰੇਮ ਬਖਸ਼ੇ। ਮੇਰੀ ਦਿਲੀ ਅਰਦਾਸ ਹੈ ਕਿ ਗੁਰੂ ਉਹਨਾਂ ਦੀ ਆਤਮਾ ਦਾ ਹਰ ਤਰ੍ਹਾਂ ਸਹਾਈ ਹੋਵੇ ਅਤੇ ਆਪ ਦੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦੀ ਦਾਤ ਬਖਸ਼ੇ ਤੇ ਬਲ ਦੇਵੇ ਕਿ ਆਪ ਸਾਰੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਨਾਮ ਬਾਣੀ ਦੇ ਪ੍ਰੇਮੀ ਹੋਵੋ ਤੇ ਉੱਤਮ ਜੀਵਨ ਗੁਰਸਿੱਖੀ ਵਾਲਾ ਬਸਰ ਕਰੋ। ਮੇਰੀ ਦਿਲੀ ਹਮਦਰਦੀ ਆਪ ਜੀ ਦੇ ਸਾਰੇ ਪਰਿਵਾਰ ਨਾਲ ਹੈ। ਆਸ ਹੈ ਆਪਣੀ ਪਿਆਰੀ ਮਾਤਾ ਜੀ ਨੂੰ ਇਸ ਵੇਲੇ ਤੁਸੀਂ ਸਾਰੇ ਮਿੱਠਾ ਸਹਾਰਾ ਦੇ ਰਹੇ ਤੇ ਪਿਆਰ ਨਾਲ ਭਾਣਾ ਮੰਨਣ ਵਿੱਚ ਸਹਾਇਤਾ ਕਰ ਰਹੇ ਹੋਸੋ। ਮੇਰੀ ਵੱਲੋਂ ਵੀ ਅਸੀਸ ਪਹੁੰਚਾ ਦੇਣੀ। ਗੁਰੂ ਅੰਗ ਸੰਗ ਰਹੇ ਅਤੇ ਆਪਣੇ ਨਾਮ ਵਿੱਚ ਲਾਈ ਰੱਖੇ। ਹਿਤਕਾਰੀ ਭਾਈ ਵੀਰ ਸਿੰਘ। ਬਾਬੂ ਮੱਖਣ ਸਿੰਘ ਜੀ ਸਾਦਗੀ ਪਸੰਦ ਸੰਤ ਜੀਵਨ ਵਾਲੇ ਗੁਰਸਿੱਖ ਸਨ। ਆਪ ਨੇ ਸਾਰਾ ਜੀਵਨ ਬੜਾ ਪਵਿੱਤਰ ਤੇ ਨਾਮ ਬਾਣੀ ਦੇ ਪ੍ਰੇਮ ਵਿੱਚ ਬਸਰ ਕੀਤਾ। ਆਪ ਦਿਲ ਦੇ ਨਿਰਛਲ, ਜ਼ਬਾਨ ਦੇ ਮ੍ਰਿਦੁਲ ਤੇ ਘੱਟ ਬੋਲਣ ਵਾਲੇ ਤੇ ਸੁਭਾਅ ਦੇ ਨਿੱਘੇ ਤੇ ਹੱਸੂ ਹੱਸੂ ਕਰਦੇ ਮੁਖੜੇ ਵਾਲੇ ਸਨ। ਵਕਤ ਦੇ ਬੜੇ ਪਾਬੰਦ ਤੇ ਫਰਜ਼ ਪਰ ਸਦਾ ਸਾਵਧਾਨ ਰਹਿੰਦੇ ਸਨ। ਆਪ ਦੀ ਸੱਚਾਈ ਅਤੇ ਦਿਆਨਤਦਾਰੀ PWD ਦੇ ਮਹਿਕਮੇ ਵਿੱਚ ਜ਼ਰਬੂਲ ਮਿਸਾਲ ਸੀ।
ਗਹਿਣਿਆਂ ਵਾਲੀ ਬੀਬੀ ਜੀ। ਸਰਦਾਰ ਉਜਲ ਸਿੰਘ ਦੀ ਧਰਮ ਪਤਨੀ ਸਰਦਾਰਨੀ ਗੁਮਾਨ ਤੇ ਉਹਨਾਂ ਦੀ ਭੈਣ ਤੇ ਹੋਰ ਵੀ ਦੋ ਤਿੰਨ ਬੀਬੀਆਂ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਗਈਆਂ। ਵਾਪਸੀ ਤੇ ਉਹਨਾਂ ਨੇ ਛਾਪੇਖਾਨੇ ਵਿੱਚ ਹੀ ਭਾਈ ਸਾਹਿਬ ਦੇ ਦਰਸ਼ਨ ਕੀਤੇ। ਭਾਈ ਸਾਹਿਬ ਨੇ ਫਰਮਾਇਆ ਕਿ ਗੁਮਾਨ ਤੇ ਉਸ ਦੀ ਭੈਣ ਦੀਆਂ ਰੂਹਾਂ ਹਲਕੀਆਂ ਤੇ ਪਵਿੱਤਰ ਹਨ। ਗੁਮਾਨ ਜੀ ਦੀ ਭੈਣ ਨੇ ਬਹੁਤ ਸਾਰੇ ਗਹਿਣੇ ਪਾਏ ਹੋਏ ਸਨ। ਪਿੱਛੋਂ ਬੀਬੀ ਦਾ ਨਾਂ ਹੀ ਗਹਿਣਿਆਂ ਵਾਲੀ ਬੀਬੀ ਪੈ ਗਿਆ। ਉਹ ਭਾਈ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀ ਰਹੀ ਤੇ ਉਸ ਨੂੰ ਸਾਧ ਸੰਗਤ ਵਿੱਚੋਂ ਨਾਮ ਬਾਣੀ ਦੀ ਦਾਤ ਪ੍ਰਾਪਤ ਹੋਈ। ਇਹ ਬੀਬੀ ਬਿਮਾਰ ਹੋ ਗਈ। ਬੀਬੀ ਨੇ ਰੁਮਾਲ ਨਾਲ 21 ਰੁਪਏ ਤੇ ਇੱਕ ਰੁੱਕਾ ਲਿਖ ਕੇ ਸਿਰਹਾਣੇ ਹੇਠ ਰੱਖ ਲਿਆ ਤੇ ਕਹਿ ਦਿੱਤਾ ਕਿ ਜਦੋਂ ਮੇਰਾ ਸਰੀਰ ਨਾ ਰਹੇ ਤਦੋਂ ਇਹ ਰੁਮਾਲ ਭਾਈ ਸਾਹਿਬ ਜੀ ਨੂੰ ਪਹੁੰਚਾ ਦੇਣਾ। ਇੱਕ ਦਿਨ ਬੀਬੀ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕੀਤੇ, ਦਰਸ਼ਨ ਕਰਾਓ। ਬੀਬੀ ਦੇ ਕਮਰੇ ਵਿੱਚ ਹੀ ਮੰਜੀ ਨਾਲ ਉੱਚਾ ਤਖਤਪੋਸ਼ ਲਗਵਾ ਕੇ ਪ੍ਰਕਾਸ਼ ਕੀਤਾ ਗਿਆ। ਜਪਜੀ ਦਾ ਪਾਠ ਹੋ ਰਿਹਾ ਸੀ। ਬੀਬੀ ਨੇ ਉੱਠ ਕੇ ਮੱਥਾ ਟੇਕਿਆ। ਮੂੰਹ ਵਿੱਚ ਪਾਠ ਸੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਸੰਬੰਧੀਆਂ ਨੇ ਚੁੱਕਿਆ ਤਾਂ ਆਤਮਾ ਸਰੀਰ ਨੂੰ ਛੋੜ ਚੁੱਕੀ ਸੀ। ਭਾਈ ਸਾਹਿਬ ਉਹਨਾਂ ਦਿਨਾਂ ਵਿੱਚ ਸ਼ਿਮਲੇ ਸਨ। ਮਲਕ ਸਾਹਿਬ ਜੀ ਦੇ ਘਰੋਂ ਬੀਬੀ ਰਾਜ ਜੀ ਵੀ ਉਹਨਾਂ ਦਿਨਾਂ ਵਿੱਚ ਸ਼ਿਮਲੇ ਵਿੱਚ ਹੀ ਸਨ। ਜਦੋਂ ਉਹ ਸ਼ਾਮੀ ਭਾਈ ਸਾਹਿਬ ਜੀ ਨੂੰ ਮਿਲੇ ਤਾਂ ਭਾਈ ਸਾਹਿਬ ਨੇ ਕਿਹਾ ਕਿ ਆਪਣੇ ਸਤਸੰਗ ਵਿੱਚੋਂ ਕੋਈ ਬੀਬੀ ਚੜ੍ਹਾਈ ਕਰ ਗਈ ਹੈ। ਬੀਬੀ ਜੀ ਨੇ ਕਿਹਾ ਕਿ ਭੈਣ ਸੰਤ ਜੀ ਬਿਮਾਰ ਸਨ। ਰੋਣ ਹਾਕੀ ਹੋ ਕੇ ਕਿਹਾ ਕਿ ਉਹ ਹੁਣ ਨਹੀਂ ਮਿਲਣਗੇ। ਭਾਈ ਸਾਹਿਬ ਨੇ ਫਰਮਾਇਆ ਕਿ ਬੀਬੀ ਸੰਤ ਨਹੀਂ ਹੈ। ਦੂਜੇ ਤੀਜੇ ਦਿਨ ਉਹ ਰੁਮਾਲ ਸ਼ਿਮਲੇ ਪਹੁੰਚ ਗਿਆ। ਰੁੱਕੇ ਵਿੱਚ ਲਿਖਿਆ ਸੀ, ਦਾਤਾ ਜੀਓ, ਆਪ ਦੇ ਚਰਨਾਂ ਦਾ ਸਦਕਾ ਮੈਂ ਸੁਖੀ ਜਾ ਰਹੀ ਹਾਂ। ਇਹ 21 ਰੁਪਏ ਸ੍ਰੀ ਦਰਬਾਰ ਸਾਹਿਬ ਭੇਟਾ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।